ਇਹ ਟਰਾਲੀ ਪੂਰੀ ਦੇਖਿਆ ਸੀ Hi-tech ਹੈ, ਪੂਰੀ ਟੈਕਨੋਲੋਜੀ, ਟੈਲੀਵਿਜ਼ਨ ਵੀ ਹੈ, ਏਸੀ ਵੀ ਹੈ, ਸਾਰਾ ਕੁਝ ਹੈ। ਕਿੰਨਾ ਕੁ ਖਰਚਾ ਆ ਗਿਆ?
ਇਹ ਤੇ ਢਾਈ ਤਿੰਨ ਲੱਖ ਰੁਪਈਆ ਲੱਗ ਗਿਆ ਜੀ, ਕਿਉਂਕਿ ਸੰਘਰਸ਼ ਕਰਨਾ ਤਾਂ ਇਹ ਸਰਕਾਰਾਂ ਨੇ ਮਜਬੂਰੀ ਬਣਾਤੀ ਆ। ਕੋਈ ਸ਼ੌਂਕ ਨਹੀਂਗਾ ਸੜਕਾਂ ਤੇ ਉਤਰਨ ਦਾ ਜੇ, ਕਿਉਂਕਿ ਜਿਹੜੀਆਂ ਜਥੇਬੰਦੀਆਂ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਹੀ ਬਣੀਆਂ। ਹਨੇਰੀ ਨਾਲ ਖੰਭਾ ਟੁੱਟ ਜੇ ਉਹਨਾਂ ਦਾ ਹੱਕ ਆ, ਪਰ ਸਾਤੋਂ ਉੱਥੇ ਰਿਸ਼ਵਤ ਮੰਗੀ ਜਾਂਦੀ ਆ ਵੀ ਖੰਭਾ ਤੇਰਾ ਮਿਲ ਜੂਗਾ, ਪੰਜ ਹਜ਼ਾਰ ਰੁਪਈਆ ਦੇ ਦੇ। ਜਿੰਨੇ ਵੀ ਟੂਲ ਪਲਾਜ਼ੇ ਲੱਗੇ ਆ, ਪਹਿਲੀ ਗੱਲ ਤਾਂ ਇਹ ਬੰਦ ਹੋਣੇ ਚਾਹੀਦੇ ਆ। ਜੇ ਇਹ ਮੰਨ ਲਓ ਲਾਉਣ ਦੀ ਕੋਈ ਲੋੜ ਹੈ ਤੇ ਗੌਰਮੈਂਟ ਖੁਦ ਲਾਵੇ। Punjab ਨੂੰ, ਹਰਿਆਣੇ ਨੂੰ, ਜਿੱਥੇ ਖੇਤੀ ਹੋ ਰਹੀ ਆ, ਕਾਰਪੋਰੇਟ ਘਰਾਣਾ ਇਹਨੂੰ ਮੰਡੀ ਸਮਝੀ ਜਾਂਦਾ। ਇਹ ਜਾਣੀ ਕਿ ਦੇਸ਼ ਨੂੰ ਬਹੁਤਾ ਤਰੱਕੀ ਵੱਲ ਨਹੀਂ, ਦੇਸ਼ ਨੂੰ ਇਹ ਵਿਨਾਸ਼ ਵੱਲ ਲੈ ਕੇ ਜਾ ਰਹੇ। ਕਿਉਂਕਿ ਕਿਸਾਨ ਛੇ ਹਜ਼ਾਰ ਰੁਪਈਆ ਨਹੀਂ ਮੰਗਦਾਗਾ, ਕਿਸਾਨ ਤਾਂ ਆਪਦੀ ਫਸਲ ਦਾ ਰੇਟ ਮੰਗਦਾ। ਜਦੋਂ ਫੌਜ ਹੀ ਆਪਣੀ ਕਿਸੇ ਕਾਰਪੋਰੇਟ ਘਰਾਣਿਆਂ ਦੇ ਹੱਥੇ ਜਾ ਵੜੀ ਤੇ ਦੇਸ਼ ਫਿਰ ਬਹੁਤਾ ਚਿਰ ਚੱਲਣਾ ਨਹੀਂਗਾ। ਵੋਟ ਤਾਂ ਇੱਕ ਜੀ ਇੱਕ ਝਣਸਾ ਹੈ ਤੇ ਲੋਕਾਂ ਨੂੰ ਵੀ ਪੰਜਾਂ ਸਾਲਾਂ ਬਾਅਦ ਇਹਨਾਂ ਦਾ ਗੁੱਸਾ ਢਿੱਲਾ ਕਰ ਲਓ ਵੀ ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਆਹ ਨਹੀਂ ਚੰਗਾ, ਉਹ ਨਹੀਂ ਚੰਗਾ। ਇੱਕ ਹਰਿਆ ਹੋਇਆ ਬੰਦਾ ਅਹੁਦੇ ਤੇ ਆ, ਜਿਹੜਾ ਜਿੱਤਿਆ ਉਹਨੂੰ ਪੁੱਛਿਆ ਨਹੀਂ ਜਾਣਾ। ਬੋਰ ਦੇ ਵਿੱਚੋਂ ਗੰਦਾ ਨਿਕਲਦਾ ਪਾਣੀ, ਉਹ ਤੋਂ ਗੰਦਾ ਨਹੀਂ ਕਿਹਾ ਗਿਆ, ਕਿਉਂਕਿ ਉਹ ਰਾਜਨੀਤੀ ਦੇ ਵਿੱਚ ਵੜ ਗਿਆ। ਉਹ ਜੇ ਉਹ ਰਾਜਨੀਤੀ ਦੇ ਵਿੱਚ ਸੀਚੇਵਾਲ ਸਾਹਿਬ ਬਾਹਰ ਹੁੰਦੇ, ਉਹਨਾਂ ਨੇ ਆਪ ਧਰਨਾ ਲਾ ਕੇ ਬਹਿ ਜਾਣਾ ਸੀਗਾ।
ਸੋ Shambhu Border ਦੇ ਉੱਪਰ ਮੌਜੂਦ ਹਾਂ, ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਅਸਲ ਤਸਵੀਰਾਂ ਤੁਹਾਨੂੰ ABP ਸਾਂਝਾ ਤੇ ਦਿਖਾ ਰਹੇ ਹਾਂ ਕਿ ਇਸ ਗਰਮੀ ਦੇ ਵਿੱਚ ਕਿਸਾਨ ਭਾਈਚਾਰਾ ਕਿਵੇਂ ਇਹ ਅੰਦੋਲਨ ਕਰ ਰਿਹਾ, ਕਿਉਂਕਿ ਗਰਮੀ ਅੱਤੀਆਂ ਦੀ ਪੈ ਰਹੀ ਹੈ ਤੇ ਇਸ ਗਰਮੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਨੂੰ ਆਪਣਾ ਆਰਜੀ ਤੌਰ ਤੇ ਘਰ ਬਣਾਇਆ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜੋ ਤਿੰਨ ਮਹੀਨੇ ਤੋਂ ਪਿਛਲਿਆਂ ਤੋਂ ਸੰਘਰਸ਼ ਕਰ ਰਹੇ ਨੇ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਵੇਖੋ ਕਿਸਾਨਾਂ ਨੇ ਕਿਵੇਂ ਆਰਜੀ ਤੌਰ ਤੇ ਘਰ ਬਣਾਏ ਹੋਏ ਨੇ। ਟਰੈਕਟਰ ਟਰਾਲੀ ਨੂੰ ਹੀ ਇੱਕ ਘਰ ਦਾ ਰੂਪ ਦਿੱਤਾ ਗਿਆ, ਕਿਉਂਕਿ ਗਰਮੀ ਹੈ, ਉਸ ਦੇ ਲਈ ਏਸੀ ਦਾ ਵੀ ਪ੍ਰਬੰਧ ਕੀਤਾ ਗਿਆ, ਪੂਰੇ ਪ੍ਰਬੰਧ ਨੇ। ਇਸ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ। ਕਿੱਥੋਂ ਆਏ ਬਾਈ ਜੀ?
ਅਸੀਂ ਲੋਕਲ ਹੀ ਇੱਥੇ
ਜੀ। ਤੇ ਇਹ ਜੋ ਟਰਾਲੀ ਆਈ ਹੈ, ਜਿਵੇਂ ਲਿਖਿਆ ਹੋਇਆ ਹਸਨਪੁਰਾ ਪਟਿਆਲਾ ਤੋਂ, ਇਹ ਟਰਾਲੀ ਖਾਸ ਤੌਰ ਤੇ ਤਿਆਰ ਕੀਤੀ ਗਈ?
ਹਾਂਜੀ, ਖਾਸ ਤੌਰ ਤਿਆਰ ਕੀਤੀ ਗਈ।
ਤੇ ਕੀ ਅੰਦਰ ਖਾਸ?
ਅੰਦਰ ਏਸੀ ਵੀ ਲੱਗਿਆ ਜੀ, ਐਲ ਸੀ ਡੀ ਲੱਗੀ ਹੈ, ਸਾਰਾ ਕੈਮਰਾ ਦਾ ਸਾਰਾ ਪ੍ਰਬੰਧ ਹੈ।
ਦਿਖਾਉਂਗੇ ਅੰਦਰੋਂ? ਸੋ ਤੁਸੀਂ ਵੇਖ ਸਕਦੇ ਹੋ ਕਿ ਟਰਾਲੀ ਨੂੰ ਆਰਜੀ ਤੌਰ ਤੇ ਜੋ ਘਰ ਬਣਾਇਆ ਗਿਆ ਹੈ, ਇਹ ਟਰਾਲੀ ਦੇ ਵਿੱਚ ਖਾਸ ਇੰਤਜ਼ਾਮਾਤ ਕੀਤੇ ਗਏ ਨੇ। ਟੈਲੀਵਿਜ਼ਨ ਲਗਾਇਆ ਗਿਆ ਜਿੱਥੇ ਬਕਾਇਦਾ ਨਿਊਜ਼ ਚੱਲ ਰਹੀਆਂ ਨੇ, ਸੰਸਦ ਟੀਵੀ ਚੱਲ ਰਿਹਾ ਹੈ, ਏਸੀ ਲੱਗਾ ਹੋਇਆ, ਪੱਖਾ ਲੱਗਾ ਹੋਇਆ, ਪੂਰੇ ਸਿਸਟਮ, ਪੂਰਾ ਜੋ ਅਪਡੇਟ Hi-tech ਟੈਕਨੋਲੋਜੀ ਦੇ ਨਾਲ ਇਹ ਤਿਆਰ ਕੀਤੀ ਗਈ ਟਰਾਲੀ ਹੈ। ਹੋਰ ਕੀ ਕੀ ਖਾਸੀਅਤ ਹੈ, ਇਸ ਬਾਰੇ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿੱਥੋਂ ਆਏ ਹੋ ਜੀ?
ਅਸੀਂ ਮੋਗਾ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦਾ ਮੋਗਾ ਜ਼ਿਲ੍ਹੇ ਦਾ ਆਗੂ ਹਾਂ ਜੀ ਮੈਂ।
ਇਹ ਟਰਾਲੀ ਪੂਰੀ ਦੇਖਿਆ ਸੀ Hi-tech ਹੈ, ਪੂਰੀ ਟੈਕਨੋਲੋਜੀ, ਟੈਲੀਵਿਜ਼ਨ ਵੀ ਹੈ, ਏਸੀ ਵੀ ਹੈ, ਸਾਰਾ ਕੁਝ ਹੈ। ਕਿੰਨਾ ਕੁ ਖਰਚਾ ਆ ਗਿਆ?
ਇਹ ਤੇ ਢਾਈ ਤਿੰਨ ਲੱਖ ਰੁਪਈਆ ਲੱਗ ਗਿਆ ਜੀ। ਸਣੇ ਏਸੀ ਜਾਂ ਸਾਰੀ ਆਹ ਜਿੰਨੋ ਜੋ ਵੀ ਮਿਸਤਰੀ ਦੀ ਮਿਹਨਤ ਹੈ, ਐਲ ਸੀ ਡੀ ਆ ਜਾਂ ਕੈਮਰੇ ਲੱਗੇ ਸਾਰੇ, ਇਹ ਤੇ ਇੰਨਾ ਖਰਚਾ ਆ ਗਿਆ ਜੀ।
ਜੀ, ਇਹ ਮਜਬੂਰੀ ਹੈ
ਹਾਂਜੀ, ਇਹ ਮਜਬੂਰੀ ਦੇ ਤੌਰ ਤੇ ਹੀ ਬਣਾਈ ਹੈ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੱਦੋਂ ਜ਼ਿਆਦਾ।
ਜੀ ਜੀ
ਕਈ ਹੁਣ ਬਜ਼ੁਰਗ ਆ ਜਿਹੜੇ ਵੀ ਮ- ਸਿਹਤ ਉਹਨਾਂ ਵਾਸਤੇ ਸਪੈਸ਼ਲ ਸਹੂਲਤ ਦਿੱਤੀ ਆ। ਸਰਦਾਰ ਜਸਮੇਲ ਸਿੰਘ ਇੱਥੇ ਥੂਹੇ ਪਿੰਡ ਦੇ ਆ ਉਹ, ਤੇ ਸਿੱਧੂਪੁਰ ਜਥੇਬੰਦੀ ਦੇ ਵਿੱਚ ਆ ਉਹ, ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਆ।
ਜੀ
ਅਸੀਂ ਮੋਗੇ ਜ਼ਿਲ੍ਹੇ ਤੋਂ ਆ, ਇੱਥੇ ਕੋਲੇ ਸੇਵਾ ਕਰ ਰਹੇ ਜੀ ਇਹਨਾਂ ਨਾਲ।
ਜੀ ਜਿਵੇਂ ਤ- ਤੁਸੀਂ ਦੱਸਿਆ ਕਿ ਵੀ ਖਾਸ ਤੌਰ ਤੇ ਜੋ ਪਿੰਡ ਦੇ ਲੋਕਾਂ ਦੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ, ਵਿਦੇਸ਼ਾਂ ਤੋਂ ਐਨ ਆਰ ਆਈ ਵੀਰ ਭੇਜਦੇ ਨੇ, ਪਰ ਅੰਦੋਲਨ ਦਾ ਤਾਂ ਪਤਾ ਹੀ ਨਹੀਂ ਕਿ ਕਿੰਨਾ ਲੰਬਾ ਹੋਰ ਚੱਲਣਾ ਹੈ, ਇਸ ਬਾਰੇ ਕੀ ਕਹੋਗੇ?
ਹਾਂਜੀ, ਜਿੰਨਾ ਵੀ ਲੰਮਾ ਚੱਲੂਗਾ ਚਲਾਵਾਂਗੇ ਜੀ, ਕਿਉਂਕਿ ਸੰਘਰਸ਼ ਕਰਨਾ ਤਾਂ ਇਹ ਸਰਕਾਰਾਂ ਨੇ ਮਜਬੂਰੀ ਬਣਾਤੀ ਆ। ਕੋਈ ਸ਼ੌਂਕ ਨਹੀਂਗਾ ਸੜਕਾਂ ਤੇ ਉਤਰਨ ਦਾ, ਜੇ ਕਿਉਂਕਿ ਜਿਹੜੀਆਂ ਜਥੇਬੰਦੀਆਂ ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਾਰਨ ਹੀ ਬਣੀਆਂ।
ਜੀ
ਕਿਉਂਕਿ ਜਦੋਂ ਕੋਈ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤੇ ਫਿਰ ਉਹ ਲੋਕੀ ਸੰਘਰਸ਼ ਦੇ ਰਾਹ ਪੈਂਦੇ ਆ। ਸੰਘਰਸ਼ ਦੇ ਰਾਹ ਪੈ ਕੇ ਹੀ ਕੋਈ ਸਾਡੇ ਖੇਤ ਦੇ ਵਿੱਚ ਟਰਾਂਸਫਾਰਮ ਮੱਚ ਜੇ, ਉਹ ਗੌਰਮੈਂਟ ਦਾ ਹੱਕ ਆ ਸਾਨੂੰ ਦੇਣ ਦਾ। ਹਨੇਰੀ ਨਾਲ ਖੰਭਾ ਟੁੱਟ ਜੇ, ਉਹਨਾਂ ਦਾ ਹੱਕ ਆ, ਪਰ ਸਾਥੋਂ ਉੱਥੇ ਰਿਸ਼ਵਤ ਮੰਗੀ ਜਾਂਦੀ ਆ ਵੀ ਖੰਭਾ ਤੇਰਾ ਮਿਲ ਜੂਗਾ ਪੰਜ ਹਜ਼ਾਰ ਰੁਪਈਆ ਦੇ ਦੇ, ਟਰਾਂਸਫਾਰਮ ਮਿਲ ਜੂਗਾ ਦਸ ਹਜ਼ਾਰ ਰੁਪਈਆ ਦੇ ਦੇ। ਫਿਰ ਉਦੋਂ ਇਹਨਾਂ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਕੋਲੇ ਆਇਆ ਜਾਂਦਾ, ਇਹ ਫਿਰ ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸੇ ਤੋਂ ਜਿਹੜੀ ਸਹੀ ਚੀਜ਼ ਕਾਨੂੰਨ ਦੇ ਦਾਇਰੇ ਵਿੱਚ ਆ ਉਹ ਫਿਰ ਪੂਰੀ ਹੁੰਦੀ ਆ।
ਜਿਵੇਂ ਬੀਤੇ ਦਿਨੀ ਲਾਡੋਵਾਲ ਟੋਲ ਪਲਾਜ਼ਾ ਵੀ ਫ੍ਰੀ ਕਰਾਇਆ ਹੋਇਆ ਹੈ, ਟੈਕ ਉਹ ਰੇਟ ਟੋਲ ਰੇਟ ਵਧੇ ਹੋਣ ਕਰਕੇ, ਤੇ ਲੋਕੀ ਕਈ ਕਹਿਣ ਲੱਗ ਜਾਂਦੇ ਨੇ ਕਿ ਕਿਸਾਨ ਹੁਣ ਧੱਕਾ ਕਰਨ ਤੇ ਉਤਰ ਆਏ ਆ।
ਨਹੀਂ ਜੀ ਨਹੀਂ, ਉਹ ਆਪਦੀ ਮਨਮਰਜ਼ੀ ਦਾ ਗੁੰਡਾ ਟੈਕਸ ਆ ਜੀ ਉਹ, ਕਿਉਂਕਿ ਜਦੋਂ ਗੱਡੀ ਕੰਪਨੀ ਚੋਂ ਨਵੀਂ ਨਿਕਲਦੀ ਆ ਉਦੋਂ ਸਾਰੀ ਫਾਰਮੈਲਿਟੀ ਉੱਥੇ ਪੂਰੀ ਹੁੰਦੀ ਆ, ਰੋਡ ਟੈਕਸ ਆ ਜੋ ਵੀ ਆ ਉਹ ਸਾਰਾ ਕੁਝ ਲਿਆ ਜਾਂਦਾ। ਫਿਰ ਦੂਰੀ ਆਰੇ ਇਹ ਕਿਉਂ ਲਾਏ ਜਾਂਦੇ ਆ? ਜਥੇਬੰਦੀਆਂ ਦੀ ਇਹ ਮੰਗ ਆ ਜੀ, ਜਿਹੜੇ ਜਿੰਨੇ ਵੀ ਟੂਲ ਪਲਾਜ਼ੇ ਲੱਗੇ ਆ, ਪਹਿਲੀ ਗੱਲ ਤਾਂ ਇਹ ਬੰਦ ਹੋਣੇ ਚਾਹੀਦੇ ਆ। ਜੇ ਇਹ ਮੰਨ ਲਓ ਲਾਉਣ ਦੀ ਕੋਈ ਲੋੜ ਹੈ ਤੇ ਗੌਰਮੈਂਟ ਖੁਦ ਲਾਵੇ। ਜੋ Punjab ਦਾ ਖਜ਼ਾਨਾ ਹੈ, ਜਿਹਨੂੰ ਕਹਿੰਦੇ ਆ ਖਾਲੀ ਹੋ ਗਿਆ ਜਾਂ ਕਰਜ਼ਾ ਚੜ੍ਹ ਗਿਆ Punjab ਦੇ ਸਿਰ, ਕਰਜ਼ਾ ਤਾਂ ਚੜੂਗਾ ਹੀ ਜਦੋਂ ਪ੍ਰਾਈਵੇਟ ਕੰਪਨੀਆਂ ਨੂੰ ਆਪਾਂ ਠੇਕੇ ਦੇ ਤੇ, ਉਹ ਆਪਦੀ ਮਨਮਰਜ਼ੀ ਦੀ ਲੁੱਟ ਕਰ ਰਹੇ ਆ। ਕਿਉਂਕਿ ਜਿੰਨੇ ਟੂਲ ਪਲਾਜ਼ੇ ਆ ਇਹ 'ਚ Punjab ਦਾ ਕੋਈ ਰੁਪਈਆ ਨਹੀਂ ਇੱਕ ਵੀ, ਇਹ ਸਭ ਲੋਟੂ ਟੋਲੇ ਇਕੱਠਾ ਹੋਇਆ, ਇਹ ਹਰ ਥਾਂ ਤੇ ਆਪਦੀ ਮਰਜ਼ੀ ਨਾਲ ਲੁੱਟ ਕਰ ਰਹੇ ਆ ਜੀ ਇਹ।
ਮੋਦੀ ਸਰਕਾਰ ਦੇ ਵੱਲੋਂ ਮਹਿਲਾਵਾਂ ਨੂੰ ਸਸ਼ਕਤੀਕਰਨ ਕਰਨ ਦੇ ਲਈ ਡਰੋਨ ਦਿੱਤੇ ਜਾ ਰਹੇ ਆ, ਡਰੋਨ ਦੇ ਨਾਲ ਉਹ ਅ, ਜੋ ਕੀਟਨਾਸ਼ਕਾਂ ਦੀ ਛਿੜਕਾਅ ਕਰ ਸਕਦੇ ਆ, ਕਮਾਈ ਕਰ ਸਕਦੇ, ਉਸ ਬਾਰੇ ਕਿੱਦਾਂ?
ਉਸ ਬਾਰੇ ਤਾਂ ਜੀ ਇੱਕ ਪਾਸੇ ਤਾਂ ਗੌਰਮੈਂਟ ਕਹਿ ਰਹੀ ਹੈ ਵੀ ਜਿਹੜੇ ਦਵਾਈਆਂ ਇਹ ਇਹ ਜਿਹੜੀ ਫਸਲ ਦੇ ਉੱਤੇ ਨਹੀਂ ਪਾਉਣੀਆਂ ਚਾਹੀਦੀਆਂ, ਇੱਕ ਪਾਸੇ ਇਹ ਡਰੋਨ ਦੇ ਰਹੇ ਆ, ਇੱਕ ਪਾਸੇ ਜਿਹੜੇ ਨਸ਼ਾ ਇੰਨਾ ਵੱਧ ਗਿਆ ਇੱਥੇ, ਉਹ ਡਰੋਨਾਂ ਰਾਹੀਂ ਨਸ਼ਾ ਆ ਰਿਹਾ, ਉਹਨਾਂ ਡਰੋਨਾਂ 'ਤੇ ਇਹਨਾਂ ਦੀ ਨਿਗਾਹ ਨਹੀਂ ਗੀ, ਕਿਉਂਕਿ ਇਹਨਾਂ ਪੁੱਠੇ ਪਾਸੇ ਨੂੰ ਜਾਣਾ ਇਹਨਾਂ ਨੇ। ਇਹ ਤੇ ਕਾਰਪੋਰੇਟ ਘਰਾਣਿਆਂ ਨੂੰ ਇੱਕ ਫਾਇਦਾ ਪਹੁੰਚਾਉਣ ਦੀ ਹੈ ਜੀ ਇਹ, ਇਹ ਕਿਉਂਕਿ ਜਿੰਨੇ ਡਰੋਨ ਆ ਜਾਂ ਕੁਛ ਵੀ ਬਣੂਗਾ ਸਮਾਨ ਬਣੂਗਾ, ਇਹ ਮੰਡੀ ਬਣਾਈ ਬੈਠੇ ਆ ਇਹ Punjab ਨੂੰ, ਹਰਿਆਣੇ ਨੂੰ, ਜਿੱਥੇ ਖੇਤੀ ਹੋ ਰਹੀ ਆ। ਕਾਰਪੋਰੇਟ ਘਰਾਣਾ ਇਹਨੂੰ ਮੰਡੀ ਸਮਝੀ ਜਾਂਦਾ ਵੀ ਜੋ ਮਰਜ਼ੀ ਬਣਾਈ ਜਾਓ, ਜੋ ਮਰਜ਼ੀ ਇੱਥੇ ਵੇਚੀ ਜਾਓ। ਹੁਣ ਚਾਈਨਾ ਦਾ ਕਿੰਨਾ ਸਮਾਨ ਵਿਕ ਰਿਹਾ, ਉਹ ਸਾਡੇ ਦੇਸ਼ 'ਚ ਕਿਉਂ ਨਹੀਂ ਬਣਦਾ ਗਾ? ਅੱਗੇ ਨਿੱਕੀਆਂ ਨਿੱਕੀਆਂ ਬੈਟਰੀਆਂ ਹੁੰਦੀਆਂ ਸੀ, ਉਹਨਾਂ ਦੀ ਜਿੰਨੀਆਂ ਫੈਕਟਰੀਆਂ ਸੀਗੀਆਂ ਆਪਣੀਆਂ ਆਪਦੇ ਦੇਸ਼ ਦੇ ਵਿੱਚ ਸਾਰੀਆਂ ਖਤਮ ਹੋ ਚੁੱਕੀਆਂ। ਜਿੰਨੇ ਵੀ ਉਹਦੇ ਵਿੱਚ ਮਜ਼ਦੂਰ ਕੰਮ ਕਰਦੇ ਸੀਗੇ ਉਹ ਸਾਰੇ ਖਤਮ ਹੋ ਚੁੱਕੇ ਆ। ਸਾਰਾ ਸਮਾਨ ਬਾਹਰੋਂ ਮੰਗਾਇਆ ਜਾ ਰਿਹਾ। ਇਹ ਜਾਣੀ ਕਿ ਦੇਸ਼ ਨੂੰ ਬਹੁਤਾ ਤਰੱਕੀ ਵੱਲ ਨਹੀਂ, ਦੇਸ਼ ਨੂੰ ਇਹ ਵਿਨਾਸ਼ ਵੱਲ ਲੈ ਕੇ ਜਾ ਰਹੇ ਆ।
ਬਿਲਕੁਲ। ਅ, ਮੋਦੀ ਸਾਹਿਬ ਜਦੋਂ ਚੋਣਾਂ ਹੋਈਆਂ ਸੀ ਪ੍ਰਚਾਰ ਲਈ ਵੀ ਆਏ ਸੀ, ਤੇ ਹੁਣ ਵੀ ਜਿਵੇਂ ਹੀ ਸਰਕਾਰ ਬਣੀ ਹੈ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਤਹਿਤ ਛੇ ਹਜ਼ਾਰ ਰੁਪਏ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਸਰਕਾਰ ਦੀ ਉਸ ਯੋਜਨਾ ਨੂੰ ਕਿੰਜ ਵੇਖਦੇ ਹੋ?
ਉਹ ਯੋਜਨਾ ਜੀ ਕੋਈ ਬਹੁਤੀ ਚੰਗੀ ਨਹੀਂ ਗੀ, ਉਹ ਉਹ ਇੱਕ ਭੀਖ ਦੇਣ ਆ ਸਾਨੂੰ, ਕਿਉਂਕਿ ਕਿਸਾਨ ਛੇ ਹਜ਼ਾਰ ਰੁਪਈਆ ਨਹੀਂ ਮੰਗਦਾ ਗਾ, ਕਿਸਾਨ ਤਾਂ ਆਪਦੀ ਫਸਲ ਦਾ ਰੇਟ ਮੰਗਦਾ। ਅਸੀਂ ਕੋਈ ਨਾ ਅਸੀਂ ਦਾਲ ਮੰਗਦੇ ਹਾਂ, ਨਾ ਆਟਾ ਮੰਗਦੇ ਹਾਂ, ਕੁਛ ਨਹੀਂ ਮੰਗਦੇਗੇ। ਫ੍ਰੀ ਸਾਨੂੰ ਕਿਸੇ ਦੀ ਚੀਜ਼ ਦੀ ਲੋੜ ਨਹੀਂ। ਸਾਡੇ ਧੀਆਂ ਪੁੱਤ ਪੜ੍ਹੇ ਲਿਖੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਜਿਵੇਂ ਹੁਣ ਇਹਨਾਂ ਨੇ ਆਹ ਫੌਜ ਦੀ ਕਰਤੀ ਆ ਚਾਰਾਂ ਸਾਲ ਅਗਨੀਵੀਰ, ਚਾਰਾਂ ਸਾਲਾਂ ਬਾਅਦ ਉਹ ਕਿੱਧਰ ਜਾਊਗਾ? ਉਹ ਉਹ ਫਿਰ ਅਡਾਨੀ ਅੰਬਾਨੀ ਵਰਗੇ ਉਹਨਾਂ ਨੂੰ ਰੱਖਣਗੇ, ਫਿਰ ਫਿਰ ਦੁਬਾਰਾ ਉਹ ਉਹਨਾਂ ਦਾ ਕੋਈ ਭਵਿੱਖ ਨਹੀਂਗਾ। ਅੱਗੇ ਫੌਜ ਸੀਗੀ, ਭਾਰਤ ਦੀ ਫੌਜ ਸੀ, ਉਹ ਭਾਰਤ ਦੇ ਹੱਥ ਸੀਗੀ। ਜਦੋਂ ਫੌਜ ਹੀ ਆਪਣੀ ਕਿਸੇ ਕਾਰਪੋਰੇਟ ਘਰਾਣਿਆਂ ਦੇ ਹੱਥ ਜਾ ਵੜੀ ਤੇ ਦੇਸ਼ ਫਿਰ ਬਹੁਤਾ ਚਿਰ ਚੱਲਣਾ ਨਹੀਂਗਾ।
ਜਿਵੇਂ ਹੁਣ ਵੋਟਾਂ ਹੋਈਆਂ ਨੇ, ਵੋਟ ਪਾਉਣ ਗਏ ਸੀ?
ਨਹੀਂ ਜੀ, ਵੋਟ ਪਾਉਣ ਨਹੀਂ ਗਏ ਸੀ ਅਸੀਂ, ਇੱਥੇ ਮੋਰਚੇ 'ਚ ਸੀਗੇ। ਕਿਉਂਕਿ ਵੋਟ ਅਸੀਂ ਕੋਈ ਐਂ ਨਹੀਂ ਕਹਿੰਦੇ ਵੋਟ ਨਾ ਪਾਓ, ਜਿਹਨੂੰ ਚੰਗਾ ਲੱਗਦਾ ਵੋਟ ਪਾਓ, ਪਰ ਵੋਟ ਪਾ ਕੇ ਤੁਹਾਡੇ ਵਾਰੇ ਨਿਆਰੇ ਨਹੀਂ ਹੋਣੇਗੇ, ਇਹ ਤਾਂ ਸੰਘਰਸ਼ ਹੀ ਕਰਨੇ ਪੈਣੇ ਆ।
ਪਰ ਲੋਕਤੰਤਰ ਦੇ ਵਿੱਚ ਵੋਟ ਤਾਂ ਜ਼ਰੂਰੀ ਹੈ ਨਾ, ਜੇ ਵੋਟਾਂ ਹੀ ਨਹੀਂ ਪਾਉਂਗੇ ਫਿਰ ਤਾਨਾਸ਼ਾਹ ਹੋ ਸਕਦੀ ਸਰਕਾਰ।
ਕਿਉਂਕਿ ਹਾਂਜੀ, ਇਹ ਇਹਦਾ ਹੀ ਜਵਾਬ ਦਿੰਦੇ ਆ ਗੌਰਮੈਂਟ ਨੂੰ ਵੀ ਵੋਟਾਂ ਦਾ ਤਾਂ ਸਮਝ ਗਏ। ਹੁਣ ਬਿੱਟੂ ਹਰ ਗਿਆ, ਵੋਟਾਂ ਪਾਈਆਂ ਲੋਕਾਂ ਨੇ, ਬਿੱਟੂ ਹਰ ਗਿਆ, ਇੱਕ ਹਰਿਆ ਹੋਇਆ ਬੰਦਾ ਕਿੱਡਾ ਵੱਡਾ ਮੰਤਰੀ ਬਣ ਕੇ ਬਹਿ ਗਿਆ, ਤੇ ਫਿਰ ਵੋਟ ਰਾਜ ਕਿੱਧਰ ਗਿਆ? ਅਨਿਲ ਜੇਟਲੀ ਕਹਿੰਦਾ ਖੜਾ ਸੀਗਾ ਇੱਧਰ ਅੰਮ੍ਰਿਤਸਰ ਵੱਲ, ਤੇ ਅਨਿਲ ਜੇਟਲੀ ਨੂੰ ਹਰਾਇਆ, ਕੈਪਟਨ ਜਿੱਤਿਆ, ਉਹ ਉਹ ਕਿੱਡੇ ਅਹੁਦੇ ਤੇ ਬਹਿ ਗਿਆ ਜਾ ਕੇ। ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬਣਿਆ, ਹੁਣ ਤਾਂ ਕੋਈ ਵੋਟ ਨਹੀਂ ਪਈਗੀ। ਵੋਟ ਤਾਂ ਇੱਕ ਜੀ ਇੱਕ ਝਣਸਾ ਹੈ ਲੋਕਾਂ ਨੂੰ ਵੀ ਪੰਜਾਂ ਸਾਲਾਂ ਬਾਅਦ ਇਹਨਾਂ ਦਾ ਗੁੱਸਾ ਢਿੱਲਾ ਕਰ ਲਓ, ਵੀ ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਉਹਨੂੰ ਪਾ ਲਓ। ਪਰ ਵੋਟਾਂ ਦਾ ਕੋਈ, ਜੇ ਵੋਟਾਂ ਦਾ ਹੁੰਦਾ ਤੇ ਉਹ ਪ੍ਰਧਾਨ ਮੰਤਰੀ ਕਿਵੇਂ ਬਣ ਜਾਂਦਾ? ਅੱਜ ਜਿਹੜਾ ਬਿੱਟੂ ਆ ਹੁਣ ਅਹੁਦੇ ਤੇ ਬੈਠਾ, ਉਹ ਤਾਂ ਹਰਿਆ ਹੋਇਆ ਬੰਦਾ, ਇੱਕ ਹਰਿਆ ਹੋਇਆ ਬੰਦਾ ਅਹੁਦੇ ਤੇ ਆ, ਜਿਹੜਾ ਜਿੱਤਿਆ ਉਹਨੂੰ ਪੁੱਛਿਆ ਨਹੀਂ ਜਾਣਾ।
ਬਿਲਕੁਲ, ਤੇ ਜਿਸ ਤਰ੍ਹਾਂ ਹੁਣ ਖੜੋਤ ਆਈ ਹੋਈ ਹੈ ਗੱਲਬਾਤ ਦੇ ਵਿੱਚ, ਅੰਦੋਲਨ ਲੰਬਾ ਚੱਲਣਾ ਹੈ, ਕੀ ਲੱਗਦਾ ਕਿੰਨਾ ਕੁ ਲੰਬਾ ਹੋ ਸਕਦਾ?
ਇਹ ਤਾਂ ਜੀ ਸਰਕਾਰ ਦੇ ਪਾਲੇ 'ਚ ਗੇਂਦ ਹੈ। ਸਰਕਾਰ ਚਾਹਵੇ ਤਾਂ ਕੱਲ੍ਹ ਨੂੰ ਖਤਮ ਹੋ ਸਕਦਾ ਅੰਦੋਲਨ, ਸਾਡੀਆਂ ਮੰਗਾਂ ਮੰਨੇ। ਜੇ ਉਹ ਲੰਮਾ ਲਿਜਾਣਾ ਚਾਹੁੰਦੀ ਆ ਤੇ ਅਸੀਂ ਲੰਮਾ ਜਾਣ ਨੂੰ ਤਿਆਰ ਆ, ਕਿਉਂਕਿ ਇਹਨਾਂ ਨੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਕੋਈ ਕਿਸਾਨਾਂ ਨੇ ਤਿਆਰ ਨਹੀਂ ਕੀਤੀ ਜਾਂ ਕਿਸੇ ਨੇ ਨਹੀਂ ਕੀਤੀ। ਉਦੋਂ ਖੁਦਕੁਸ਼ੀਆਂ ਹੋ ਰਹੀਆਂ ਸੀਗੀਆਂ, ਉਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਉਦੋਂ ਕਮਿਸ਼ਨ ਬਣਾਇਆ ਸੀਗਾ ਇਹ। ਉਹ ਸਵਾਮੀਨਾਥਨ ਬੰਦੇ ਦਾ ਨਾਂ ਸੀ, ਉਹ ਸਵਾਮੀਨਾਥਨ ਰਿਪੋਰਟ ਹੀ ਉਹਦਾ ਨਾਂ ਪੱਕ ਗਿਆ, ਤੇ ਉਹ ਰਿਪੋਰਟ ਤਿਆਰ ਕਰਕੇ ਉਹਨੇ ਸਾਰੀ ਦੇਤੀ ਇਹਨਾਂ ਨੂੰ, ਉਹ ਹਜੇ ਤੱਕ ਇਹ ਲਾਗੂ ਨਹੀਂ ਕਰ ਸਕੇ। ਅਸੀਂ ਤਾਂ ਇਹ ਮੰਗ ਰਹੇ ਹਾਂ ਵੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਲਾਗੂ ਕੀਤੀ ਜਾਵੇ। ਜੋ ਉਹਦੇ ਵਿੱਚ ਲਿਖਿਆ ਸਰਕਾਰ ਨੇ ਲਿਖਾਇਆ, ਉਹ ਅਸੀਂ ਨਹੀਂ ਲਿਖਾਇਆਗਾ, ਉਹਨੂੰ ਇਹ ਲਾਗੂ ਕਰਨ। ਪਰ ਉਹਦੇ ਨਾਂ ਤੇ ਇਹ ਵੋਟਾਂ ਮੰਗ ਰਹੇ ਆ। ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ, ਅਸੀਂ ਸਵਾਗਤ ਕਰਦੇ ਹਾਂ, ਪਰ ਉਹਨੂੰ ਇਹ ਭਾਰਤ ਰਤਨ ਇਹ ਹੋਣਾ ਸੀਗਾ ਜਿਉਂਦੇ ਜੀ ਉਹਦੇ ਇਹ ਰਿਪੋਰਟ ਲਾਗੂ ਕਰਦੇ।
ਸਿਆਸੀ ਪਾਰਟੀਆਂ ਦੇ ਵਿੱਚੋਂ ਕਿਹੜੀ ਕਿਸਾਨ ਹਿਤੈਸ਼ੀ ਲੱਗਦੀ ਹੈ?
ਕੋਈ ਨਹੀਂ ਜੀ, ਕਿਸਾਨਾਂ ਦੇ ਨਾਲ ਕੋਈ ਨਹੀਂ, ਨਾ ਮਜ਼ਦੂਰਾਂ ਦੇ ਨਾਲ ਆ ਕੋਈ, ਇਹ ਦੇਸ਼ ਦੇ ਨਾਲ ਤਾਂ ਸਿਆਸੀ ਪਾਰਟੀ ਕੋਈ ਨਹੀਂ ਗੀ। ਕਿਉਂਕਿ ਅੱਗੇ ਈਸਟ ਇੰਡੀਆ ਕੰਪਨੀ ਆਈ ਆਪਣੇ ਇੱਥੇ ਇੱਕ, ਇੱਕ ਉਹਨੇ ਦੋ ਸੌ ਸਾਲ ਰਾਜ ਕੀਤਾ, ਤੇ ਹੁਣ ਤਾਂ ਇਹ ਕੰਪਨੀਆਂ ਨੂੰ ਆਪ ਸੱਦ ਰਹੇ ਨੇ, ਹੁਣ ਤਾਂ ਹਜ਼ਾਰਾਂ ਕੰਪਨੀਆਂ। ਇਹ ਦੇਸ਼, ਜੇ ਦੇਸ਼ ਦੇ ਨਾਗਰਿਕ ਘਰ ਘਰ ਦਾ ਬੱਚਾ ਬੱਚਾ ਨਾ ਜਾਗਿਆ, ਇਹ ਦੇਸ਼ ਗੁਲਾਮ ਹੋਣ ਜਾ ਰਿਹਾ। ਪਰ ਅਸੀਂ ਜਿੰਨਾ ਚਿਰ ਸਾਡੀ ਜ਼ਿੰਦਗੀ ਆ ਜਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਅਸੀਂ ਸੰਘਰਸ਼ੀ ਲੋਕ ਆ, ਸਾਨੂੰ ਗੁਰੂ ਦੱਸ ਗੁਰੂ ਸਾਹਿਬਾਨ ਦੱਸ ਕੇ ਗਏ ਆ, ਅਸੀਂ ਆ ਸੰਘਰਸ਼ ਕਰਾਂਗੇ ਜਿੰਨਾ ਚਿਰ ਸਾਡੀ ਜ਼ਿੰਦਗੀ ਹੋਈ, ਇਹ ਸੰਘਰਸ਼ ਕਰਦੇ ਰਵਾਂਗੇ।
ਲੀਡਰ ਕਹਿੰਦੇ ਜੇ ਸਿਆਸੀ ਪਾਰਟੀਆਂ ਤੇ ਯਕੀਨ ਨਹੀਂ ਹੈ ਤਾਂ ਫਿਰ ਕਿਸਾਨ ਆਪ ਕਿਉਂ ਨਹੀਂ ਰਾਜਨੀਤੀ 'ਚ ਆ ਜਾਂਦੇ?
ਨਹੀਂ ਜੀ, ਰਾਜਨੀਤੀ ਦੇ ਵਿੱਚ ਤਾਂ ਉਹੀ ਗੱਲ ਫਿਰ ਮੁੜ ਘੁੜ ਕੇ ਆ ਜਾਂਦੀ ਨਾ। ਜਿਹੜਾ ਬੰਦਾ ਰਾਜਨੀਤੀ 'ਚ ਆ ਗਿਆ, ਚਾਹੇ ਸਰਵਣ ਸਿੰਘ ਪੰਧੇਰ ਆ ਜਾਂ ਡੱਲੇਵਾਲ ਸਾਹਿਬ ਆ ਜਾਂ ਕੋਈ ਹੋਰ ਆਗੂ ਆ, ਉਹ ਆਪ ਆਪਦੇ ਮੂੰਹੋਂ ਕਹਿੰਦੇ ਆ, ਉਹ ਕਹਿੰਦੇ ਸਾਨੂੰ ਜੇ ਤੁਸੀਂ ਵੋਟਾਂ ਪਾ ਕੇ ਬਣਾ ਦਿਓ, ਪਰ ਅਸੀਂ ਉਹ ਮੁੜ ਕੇ ਸਿਸਟਮ ਹੀ ਇਹੋ ਜਿਹਾ, ਉਹ ਸਿਸਟਮ ਦੇ ਵਿੱਚ ਸਾਥੋਂ ਤੁਹਾਡੇ ਵਾਰੇ ਨਿਆਰੇ ਨਹੀਂ ਹੋਣੇ, ਕਿਉਂਕਿ ਉਹ ਸਿਸਟਮ ਦੇ ਨਾਲ ਹੀ ਚੱਲਣਾ ਪੈਣਾ। ਜਿਵੇਂ ਸੀਚੇਵਾਲ ਸੰਤ ਸੀਗੇ, ਉਹ ਵਾਤਾਵਰਨ ਪ੍ਰੇਮੀ ਸੀਗੇ, ਉਹ ਬਹੁਤ ਜ਼ਿਆਦਾ ਉਹਨਾਂ ਦੀ ਚੜ੍ਹਾਈ ਸੀਗੀ, ਤੇ ਪਰ ਜਦੋਂ ਉਹ ਰਾਜ ਸਭਾ ਦੇ ਵਿੱਚ ਉੱਠ ਗਏ ਤੇ ਜੀਰੇ ਦੇ ਕੋਲੇ ਇੱਕ ਫੈਕਟਰੀ ਆ, ਉਹ ਪਹਿਲਾਂ ਗਡਾਊਂਡ ਸੀਗਾ, ਮੁੜ ਕੇ ਉਹਨੂੰ ਸ਼ਰਾਬ ਦਾ ਕਾਰਖਾਨਾ ਬਣਾਤਾ ਇਹਨਾਂ ਨੇ। ਉਹਦੇ ਵਿੱਚ ਜਿੰਨੀ ਵੀ ਸ਼ਰਾਬ ਦੀ ਲਾਹਣ ਸੀਗੀ ਉਹ ਸਾਰੀ ਗਿਆਰਾਂ ਗਿਆਰਾਂ ਸੌ ਫੁੱਟ ਡੂੰਘੇ ਬੋਰ ਕਰਕੇ, ਸੱਤ ਸੱਤ ਸੌ ਫੁੱਟ ਡੂੰਘੇ ਬੋਰ ਕਰਕੇ ਧਰਤੀ ਦੇ ਵਿੱਚ ਲਾਹਣ ਧੱਕਤੀ ਇਹਨਾਂ ਨੇ। ਉਹ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਬੋਰ ਕੀਤਾ, ਉੱਥੇ ਉਹ ਸ਼ਰਾਬ ਨਿਕਲੀ। ਸਾਰਾ ਧਰਤੀ ਦਾ ਪਾਣੀ ਇਹਨਾਂ ਨੇ ਪ੍ਰਦੂਸ਼ਣ ਕਰਤਾ। ਜਦੋਂ ਸੀਚੇਵਾਲ ਸੰਤਾਂ ਨੂੰ ਪੁੱਛਿਆ ਲਿਆ ਕੇ, ਉਹ ਕਹਿੰਦੇ ਵੀ ਪਾਣੀ ਤਾਂ ਬਹੁਤ ਚੰਗਾ। ਜਦੋਂ ਬੋਰ ਚਲਾ ਕੇ ਉਹਨੂੰ ਪਾਣੀ ਵਿਖਾਇਆ, ਕਹਿੰਦਾ ਵੀ ਇਹਦੀ ਰਿਪੋਰਟ ਫੇਰ ਆਊਗੀ। ਉਹ ਜਦੋਂ ਰਾਜਨੀਤੀ 'ਚ ਜਾ ਵੜਿਆ, ਉਹਦੇ ਵੱਸੋਂ ਬਾਹਰ ਹੋ ਗਿਆ। ਉਹ ਤੋਂ ਬੋਰ ਦੇ ਵਿੱਚੋਂ ਗੰਦਾ ਨਿਕਲਦਾ ਪਾਣੀ, ਉਹ ਤੋਂ ਗੰਦਾ ਨਹੀਂ ਕਿਹਾ ਗਿਆ, ਕਿਉਂਕਿ ਉਹ ਰਾਜਨੀਤੀ ਦੇ ਵਿੱਚ ਵੜ ਗਿਆ। ਉਹ ਜੇ ਉਹ ਰਾਜਨੀਤੀ ਦੇ ਵਿੱਚ ਸੀਚੇਵਾਲ ਸਾਹਿਬ ਬਾਹਰ ਹੁੰਦੇ, ਉਹਨਾਂ ਨੇ ਆਪ ਧਰਨਾ ਲਾ ਕੇ ਬਹਿ ਜਾਣਾ ਸੀਗਾ ਵੀ ਭਾਈ ਇਹ ਗਲਤ ਹੋ ਰਿਹਾ, ਪਰ ਹੁਣ ਉਹਦੀ ਮਜਬੂਰੀ ਹੋ ਗਈ ਆ। ਇਸ ਕਰਕੇ ਇਹਦੇ ਵਿੱਚ ਜਾ ਕੇ ਲੋਕਾਂ ਦੇ ਵਾਰੇ ਨਿਆਰੇ ਨਹੀਂ ਹੋ ਸਕਦੇ।
ਹੁਣ ਵਾਪਸੀ ਕਦੋਂ?
ਵਾਪਸੀ ਸਾਡੀ ਉਦੋਂ ਹੋਊਗੀ ਜੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸਾਡੇ ਸ਼ੁਭ ਕਰਨ ਦੇ ਜਿਹੜੀ ਗੋਲੀ ਵੱਜੀ ਆ ਉਹਦਾ ਇਨਸਾਫ ਨਹੀਂ ਸਾਨੂੰ ਮਿਲਦਾ, ਜਾਂ ਸਾਡੇ ਜਿੰਨੇ ਵੀ ਕਿਸਾਨ ਇੱਥੇ ਸ਼ਹੀਦ ਹੋ ਚੁੱਕੇ ਆ ਉਹਨਾਂ ਦਾ ਇਨਸਾਫ ਨਹੀਂ ਮਿਲਦਾ ਮਿਲਦਾ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ ਉਹਨਾਂ ਦਾ ਇਨਸਾਫ ਨਹੀਂ ਮਿਲਦਾਗਾ, ਐਮ ਐਸ ਪੀ ਨਹੀਂ ਸਾਨੂੰ ਮਿਲਦੀਗੀ, ਗਰੰਟੀ ਕਾਨੂੰਨ ਨਹੀਂ ਜਿੰਨਾ ਚਿਰ ਮਿਲਦਾਗਾ, ਜਾਂ ਦਿੱਲੀ ਦੀਆਂ ਵਿੱਚ ਜਿਹੜੇ ਪਰਚੇ ਹੋਏ ਸੀਗੇ ਆਗੂਆਂ ਦੇ ਉੱਤੇ ਉਹ ਰੱਦ ਨਹੀਂ ਹੁੰਦੇਗੇ। ਜਿੰਨੀਆਂ ਵੀ ਸਾਡੀਆਂ ਬਾਰਾਂ ਮੰਗਾਂ ਜਾਂ ਇਹ ਅੰਦੋਲਨ ਦੇ ਵਿੱਚੋਂ ਜਿਹੜੀਆਂ ਉੱਭਰ ਕੇ ਆਈਆਂ ਮੰਗਾਂ, ਅੰਦੋਲਨ ਚੱਲਦੇ ਅੰਦੋਲਨ ਦੇ ਵਿੱਚ ਮੰਗਾਂ ਉੱਭਰ ਕੇ ਆਉਂਦੀਆਂ ਨਵੀਆਂ, ਜਿੰਨਾ ਚਿਰ ਉਹ ਫਿਰ ਪੂਰੀਆਂ ਨਹੀਂ ਹੁੰਦੀਆਂ ਓਨਾ ਚਿਰ ਅਸੀਂ ਵਾਪਸੀ ਨਹੀਂ ਕਰਾਂਗੇ, ਕਿਉਂਕਿ ਲੀਡਰਾਂ ਨੇ ਬਹੁਤ ਸੂਝ-ਬੂਝ ਨਾਲ ਇਹ ਮੋਰਚਾ ਲਾਇਆ, ਸਹੀ ਸਮੇਂ ਤੇ ਲੱਗਾ ਮੋਰਚਾ। ਜੇ ਇਹ ਮੋਰਚਾ ਨਾ ਲੱਗਾ ਹੁੰਦਾ, ਭਾਰਤ ਦੀ ਜਿਹੜੀ ਰਾਜਨੀਤੀ ਸੀ ਉਹ ਹੋਰ ਹੋਣੀ ਸੀਗੀ, ਕਿਉਂਕਿ ਇਹ ਰਾਜਨੀਤੀ ਨੇ ਬਦਲ ਜਾਣਾ ਸੀਗਾ। ਇਸ ਮੋਰਚੇ ਦੀ ਬਹੁਤ ਵੱਡੀਆਂ ਮੱਲਾਂ ਮਾਰ ਰਿਹਾ ਇਹ ਦਿਨੋਂ ਦਿਨ ਪੋ ਰਾਤ ਤੇ ਅੱਗੇ ਵਧ ਰਿਹਾ।
ਬਿਲਕੁਲ, ਸੋ ਇਹ ਕਿਸਾਨ ਵੀਰ ਨੇ ਜਿਨ੍ਹਾਂ ਨੇ ਆਪਣੇ ਤਰਕਾਂ ਦੇ ਨਾਲ ਜੋ ਗੱਲਾਂ ਬਾਤਾਂ, ਆਪਣੀਆਂ ਮੰਗਾਂ ਜੋ ਲੋਕਾਂ ਦੇ ਸਾਹਮਣੇ ਰੱਖੀਆਂ ਨੇ, ਸਰਕਾਰ ਸਾਹਮਣੇ ਰੱਖੀਆਂ ਨੇ, ਉਹਨਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਇਹ ਮੰਗਾਂ ਨਹੀਂ ਮੰਨਦੀ, ਉਹਨਾਂ ਨੂੰ ਇਨਸਾਫ ਨਹੀਂ ਦਿੰਦੀ, ਉਹ ਘਰ ਵਾਪਸੀ ਨਹੀਂ ਕਰਨਗੇ, ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ। ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਵਿਖਾ ਦਿੰਦੇ ਹਾਂ ਕਿ ਭਰ ਗਰਮੀ ਦੇ ਵਿੱਚ ਜੋ ਕਿਸਾਨ ਨੇ ਉਹ ਨੈਸ਼ਨਲ ਹਾਈਵੇ ਦੇ ਉੱਪਰ ਬੈਠੇ ਹੋਏ ਨੇ ਤੇ ਆਰਜੀ ਤੌਰ ਤੇ ਟਰੈਕਟਰ ਟਰਾਲੀਆਂ ਨੂੰ ਜੋ ਘਰ ਬਣਾਇਆ ਹੋਇਆ, ਇਹ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਖਾਸ ਤੌਰ ਦੇ ਉੱਪਰ ਜੋ ਗਰਮੀ ਦੇ ਮੌਸਮ ਨੂੰ ਵੇਖਦਿਆਂ ਹੋਇਆਂ ਜੋ ਕਿਸਾਨਾਂ ਦੇ ਵੱਲੋਂ ਤਿਆਰ ਕੀਤੀ ਗਈ ਟਰਾਲੀ ਹੈ, ਜਿਸ ਦੇ ਵਿੱਚ ਪੂਰੇ ਪ੍ਰਬੰਧ ਨੇ, ਏਸੀ ਲੈ ਲਓ ਜਾਂ ਪੱਖਾ ਹੋ ਗਿਆ, ਉਹ ਸੀਸੀਟੀਵੀ ਕੈਮਰੇ ਨੇ। ਤੁਸੀਂ ਵੇਖ ਸਕਦੇ ਹੋ ਕਿ ਇਸ ਟਰਾਲੀ ਦੇ ਵਿੱਚ ਜਿਹਦੇ ਵਿੱਚ ਬੈਠ ਕੇ ਅਸੀਂ ਕਿਸਾਨ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਉਸ ਦੇ ਵਿੱਚ ਵੀ ਬਕਾਇਦਾ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਸ ਦੀ ਬਕਾਇਦਾ ਰਿਕਾਰਡਿੰਗ ਹੋ ਰਹੀ ਹੈ ਤਾਂ ਕਿ ਕੋਈ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ, ਅੰਦੋਲਨ ਦੇ ਬਾਰੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜੋ ਬਦਨਾਮੀ ਨਾ ਕੀਤੀ ਜਾ ਸਕੇ। ਟੈਲੀਵਿਜ਼ਨ ਲੱਗਾ ਹੋਇਆ ਹੈ। ਸੋ ਪੂਰੇ ਇੰਤਜ਼ਾਮਾਤ Hi-tech ਟੈਕਨੋਲੋਜੀ ਦੇ ਨਾਲ ਜੋ ਇਸ ਟਰਾਲੀ ਨੂੰ ਤਿਆਰ ਕੀਤਾ ਗਿਆ ਹੈ।
ਸੋ ਲਗਾਤਾਰ ਅੰਦੋਲਨ ਹੈ ਜੋ ਜਾਰੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ Shambhu Border ਤੋਂ ਤੁਹਾਨੂੰ ਵਿਖਾਈ ਹੈ, ਜੋ ਕਿ ਕਿਸਾਨ ਭਾਈਚਾਰੇ ਦੇ ਵੱਲੋਂ ਲਗਾਤਾਰ Shambhu Border ਦੇ ਉੱਪਰ ਡੇਰੇ ਲਗਾਏ ਗਏ ਨੇ, ਆਰਜੀ ਤੌਰ ਤੇ ਘਰ ਬਣਾਏ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਇਹ ਟਰੈਲੀ ਹੈ, ਇਸ ਟਰੋਲੀ ਦੇ ਵਿੱਚ ਪੂਰੇ ਇੰਤਜ਼ਾਮਾਤ ਕੀਤੇ ਗਏ ਨੇ। ਲਿਖਿਆ ਵੀ ਗਿਆ, ਕੀ ਲਿਖਿਆ ਹੋਇਆ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ ਅਸੀਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਉਹਨਾਂ ਦੇ ਵੱਲੋਂ ਇਹ ਟਰਾਲੀ ਖਾਸ ਤੌਰ ਤੇ ਤਿਆਰ ਕੀਤੀ ਗਈ ਹੈ। ਕਿਸਾਨ ਹੈ ਤਾਂ ਜਹਾਨ ਹੈ, ਅੰਨਦਾਤਾ ਦੇ ਬਾਰੇ ਦੇ ਵਿੱਚ ਗੱਲ ਹੈ, ਖੇਤਾਂ ਦੇ ਰਾਜੇ ਦੇ ਵਿੱਚ ਬਾਰੇ ਦੇ ਵਿੱਚ ਗੱਲ ਹੈ ਕਿ ਕਿਸਾਨ ਹੈ ਤਾਂ ਜਹਾਨ ਹੈ, ਜੋ ਕਿ ਅੰਨ ਪੈਦਾ ਕਰਦਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਇਹ ਟਰਾਲੀ ਤਿਆਰ ਕੀਤੀ ਗਈ ਹੈ। ਸੋ ਭਰ ਗਰਮੀ ਦੇ ਵਿੱਚ ਪ੍ਰਦਰਸ਼ਨ ਕਿਸਾਨੀ ਮੋਰਚਾ ਲਗਾਤਾਰ ਜਾਰੀ ਹੈ। ਕਿਸਾਨਾਂ ਦੀ ਵਾਪਸੀ ਉਦੋਂ ਹੀ ਹੋਏਗੀ ਜਦ ਤੋਂ ਜਦੋਂ ਕੇਂਦਰ ਸਰਕਾਰ ਉਹਨਾਂ ਦੀ ਮੰਗਾਂ ਮੰਨੇਗੀ। ਇਹ ਦੋ ਟੁੱਕ ਹੈ ਕਿਸਾਨਾਂ ਦੀ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.